ਉਹ ਕਿਵੇਂ ਆ ਕਰਮ ਸਿਆਂ? ਉਹ ਕਿਵੇਂ ਅੱਜ ਤੜਕੀ ਤੜਕੇ ਸੁਨੇਹਾ ਭੇਜਿਆ?
ਬਾਈ, ਗੱਲ ਇਹ ਆ ਕਿ ਅੱਜ ਸਾਡੇ ਬਾਈ ਨੇ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ।
ਹਾਂ। ਓਏ ਮਹਿੰਗਾ ਸੋ ਤਾਂ ਹਮੇਸ਼ਾ ਜ਼ਰੂਰੀ ਗੱਲ ਕਰਦਾ, ਤੁਸੀਂ ਕੰਮ ਦੀ ਗੱਲ ਦੱਸੋ।
ਮੈਂ ਕਿਹਾ ਸਿਆ, ਮੰਗਲ ਸਿਓ ਦੇ ਵਿਆਹ ਤੇ ਜਿਹੜੀ ਚੰਨ ਕੌਰ ਦੀ ਗੱਲ ਹੋਈ ਸੀ ਨਾ, ਉਹ ਵਿਆਹ ਲਈ ਮੰਨ ਗਈ ਆ।
ਹਾਂ। ਹਾਂ, ਹੈ ਐ ਕਿਵੇਂ ਮੰਨ ਗਈ?
ਹੈਂ?
ਉਹ ਸਾਕ ਤਾਂ ਦੋ ਪਰਿਵਾਰਾਂ ਦਾ ਮੇਲ ਹੁੰਦਾ ਯਾਰ।
ਨਾ ਹੋਰ ਤੈਨੂੰ ਇੱਥੇ ਬਖੜੀਆਂ ਖਾਣ ਨੂੰ ਬੁਲਾਇਆ?
ਬੋਲੇ।
ਸਾਨੂੰ ਪਤਾ ਹੈ, ਇਹ ਕੰਮ ਸਿਰਫ ਮਹਿੰਗਾ ਸਿੰਘ ਹੀ ਕਰ ਸਕਦਾ, ਸਾਨੂੰ ਪਤਾ। ਬੜਾ ਫੁਕਰਾ ਸਾਲਾ।
ਤੁਸੀਂ ਫਿਰ ਐਂ ਕਰੋ, ਚਿੰਤਾ ਹੀ ਨਾ ਕਰੋ। ਆ ਲਓ ਨਾਪਾ, ਇਹ ਤਾਂ ਦੁੱਗਣੇ ਵਜਨ ਦੀ ਛਾਪ ਬਣਨੀ ਦੇ ਦਿਓ ਬਸ। ਕਾਕਾ ਜੀ, ਤੁਹਾਡਾ ਕੰਮ ਹੋ ਗਿਆ ਸਮਝ ਲਓ, ਚਿੰਤਾ ਹੀ ਨਾ ਕਰੋ। ਕਾਕਾ ਜੀ, ਅੱਜ ਮੈਂ ਜਾਊਂਗਾ ਤੁਹਾਡੇ ਕੰਨੀ ਤੇ ਫੇਰ ਮੈਂ ਜਾਊਂਗਾ ਲੰਬੜਦਾਰਾਂ ਕੰਨੀ, ਠੀਕ ਹੈ?
ਆ ਨਾਪਾ ਜਿਹੜਾ ਸੱਚ ਨਾ ਹੈ ਕੀ ਹੈ?
ਉਹ ਜ਼ਿਆਦਾ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ, ਤੁਸੀਂ ਬਸ ਆਹ ਛਾਂਪ ਤੇ ਧਿਆਨ ਦਿਓ। ਉਹ ਜੱਟ ਚੜਦੇ ਮਿਰਚੇ ਖਾਨ ਨੂੰ।
ਸੁੱਖੇ ਦੀ ਮਾਂ, ਫੌਜੀ ਕਿੱਥੇ ਆ?
ਹਾਂ।
ਨਜ਼ਰ ਨਹੀਂ ਆਉਂਦਾ।
ਫੌਜੀ ਹੁਣ ਫੌਜੀ ਜਾਣੇ ਜਾਂ ਭੋਲਾ ਜਾ।
ਪੈਰੀ ਪੈਨਾ ਮਾਤਾ ਜੀ, ਪੈਰੀ ਪੈਨਾ ਬਾਪੂ।
ਆ ਬਈ ਆ ਮਹਿੰਗਾ ਸਿਆ,
ਵੇ ਆ ਵੇ ਮਹਿੰਗਾ ਸਿਆਂ, ਜਿਉਂਦਾ ਰਹਿ, ਬਹਿ ਜਾ ਪੁੱਤ।
ਆ ਜਾ, ਬਹਿ ਜਾ।
ਵੇ ਤੂੰ ਕਿੱਥੇ ਰਹਿ ਗਿਆ ਸੀ? ਮੈਂ ਤਾਂ ਤੈਨੂੰ ਕਿੱਦੇ ਦੀ ਉਡੀਕਦੀ ਐ, ਆਖਾਂ ਮਹਿੰਗਾ ਸਿਓ ਨਹੀਂ ਆਇਆ ਹੈ।
ਬਸ ਇਸੇ ਕੰਮ ਲਈ ਆਇਆ ਮਾਤਾ ਜੀ।
ਅੱਛਾ।
ਅ, ਸਾਕ ਲੈ ਕੇ ਆਇਆ, ਉਹ ਵੀ ਸੈਦਪੁਰ ਵਾਲੇ ਲੰਬੜਦਾਰਾਂ ਦੀ ਇਕਲੌਤੀ ਕੁੜੀ ਦਾ।
ਅੱਛਾ।
ਪੂਰੀਆਂ ਅੱਠ ਜਮਾਤਾਂ ਪਾਸ ਹੈ।
ਸੱਚੀ?
ਮੁੱਕਦੀ ਗੱਲ ਇਹ ਹੈ ਕਿ ਤੁਹਾਡੇ ਪਰਿਵਾਰ ਦੇ ਨਾਲ ਰਲਦੀ ਮਿਲਦੀ ਹੈ। ਜੇ ਕਹੋ ਤਾਂ ਤੋਰਾਂ ਗੱਲ ਅੱਗੇ।
ਹਾਂ, ਲੈ ਦੱਸ ਵੇ, ਤੂੰ ਖੁਸ਼ੀ ਦੀ ਗੱਲ ਕਿਹੜੀ ਹੋਣੀ ਐ? ਤੂੰ ਗਾਂਹ ਗੱਲ ਤੋਰ, ਆਪਾਂ ਐਤਕੀ ਫੌਜੀ ਨੂੰ ਵਿਆਹ ਕੇ ਘੱਲਾਂਗੇ।
ਹਾਂ,
ਬਾਪੂ ਜੀ, ਹੁਣ ਜੇ ਕੋਈ ਮੰਗ ਹੈਗੀ ਤਾਂ ਦੱਸ ਦਿਓ।
ਲੈ ਕੋਈ ਨੀ ਵੇ।
ਨਾ ਵੇ ਮਹਿੰਗਾ ਨਾ, ਸਾਡੀ ਕੋਈ ਮੰਗ ਨਹੀਂ, ਬਸ ਕੁੜੀ ਸਾਡੇ ਪਰਿਵਾਰ 'ਚ ਰਲਦੀ ਮਿਲਦੀ ਹੋਵੇ।
ਹਾਂ,
ਇਹ ਗੱਲ ਤੁਸੀਂ ਮੇਰੇ ਤੇ ਛੱਡ ਦਿਓ, ਮੇਰੀ ਜ਼ਿੰਮੇਵਾਰੀ ਹੈ।
ਹਾਂ
ਸ਼ਾਬਾਸ਼ ਏ ਪੁੱਤ, ਹੁਣ ਗੱਲ ਜ਼ਿੰਮੇਵਾਰੀ ਨਾਲ ਗਾਹਾਂ ਤੋਰੀ, ਤੈਂ ਸਿਰੇ ਲਾਉਣੀ ਏ ਗੱਲ।
ਚੰਗਾ ਜੀ,
ਹਾਂ
ਹੈਂ?
ਮੈਂ ਚੱਲਦਾ, ਜਾ
ਹਾਂ,
ਹਾਂ ਹਾਂ,
ਕੇ ਕਰਦਾ ਗੱਲ।
ਚੰਗਾ ਚੰਗਾ ਚੰਗਾ।
ਠੀਕ ਆ, ਚੰਗਾ।
ਚੰਗਾ ਵੀ ਸੁਖਦੇਵ ਸਿਆਂ, ਖਿੱਚ ਤਿਆਰੀ ਫਿਰ।
ਹੋਰ
ਤਗੜਾ ਆ ਕੇ ਗੱਲ ਸਿਰੇ ਲਾ ਦੇ।
ਓ ਮੈਂ ਕਿਹਾ ਪਰਵਾਹ ਨਾ ਕਰੋ।
ਲੈ।
ਆਇਓ ਨੀਰੀ ਪਾਦੀ ਓਏ, ਪਾਣੀ ਤਾਂ ਪਾ ਦਿੰਦੇ।
ਦੇਖ ਮੈਂ ਗਿਆ, ਸਾਰੀ ਗੱਲ ਤੇਰੇ ਤੇ ਖੜੀ ਆ, ਧਿਆਨ ਨਾਲ ਗੱਲ ਕਰੀ,
ਹੂੰ, ਠੀਕ ਆ।
ਸਮਝ ਗਿਆ?
ਹੂੰ, ਸਮਝ ਗਿਆ ਨਾ। ਹੁਣ ਤੂੰ ਮਹਿੰਗੇ ਦੇ ਕੰਮ ਮਹਿੰਗੇ ਨੂੰ ਸਿਖਾਏਂਗਾ? ਸਾਰੀ ਜ਼ਿੰਦਗੀ ਗਾਲਤੀ ਇਹਨਾਂ ਕੰਮਾਂ 'ਚ, ਸਮਝ ਗਿਆ? ਪਰਵਾਹ ਨਾ ਕਰੋ, ਮੈਂ ਹੈਗਾ ਨਾ, ਬੇਫਿਕਰ ਹੋ ਕੇ ਸੌਂ ਜਾਓ।
ਮਰ ਤਾਂ ਨਹੀਂ ਗਿਆ ਕਿਤੇ?
ਹੈਗਾ।
ਹਾਂ ਹੈ।
ਓ ਬੱਲੇ ਬੱਲੇ ਬੱਲੇ, ਐਵੇਂ ਤਾਂ ਨਹੀਂ ਕਿਹਾ ਸਿਆਣਿਆਂ ਨੇ ਬਈ ਪਿੰਡ ਗੁਹਾਰਿਆਂ ਤੋਂ ਤੇ ਸਰਦਾਰੀ ਦਰਵਾਜ਼ਿਆਂ ਤੋਂ, ਇੱਥੋਂ ਪਤਾ ਲੱਗਦੀ ਹੈ। ਉਹ ਹੈ ਕੋਈ? ਲੰਬੜਦਾਰ ਸਾਹਿਬ ਸਤਿ ਸ੍ਰੀ ਅਕਾਲ ਜੀ।
ਹਾਂ, ਕੌਣ? ਹਾਂ ਬਈ,
ਮੇਰਾ ਨਾਮ ਮਹਿੰਗਾ ਸਿੰਘ ਹੈ ਜੀ,
ਤਾਂ
ਮੈਂ ਦਾਤੇਵਾਲ ਤੋਂ ਆਇਆ ਜੀ।
ਕੀ ਕੰਮ ਆ?
ਆ ਆ ਮੇਰਾ ਕੰਮ ਦੋ ਪਰਿਵਾਰਾਂ ਨੂੰ ਮਿਲਾਉਣ ਦਾ ਜੀ।
ਜਾਣੀ ਕਿ ਰਿਸ਼ਤੇ ਕਰਾਉਣਾ।
ਹਾਂਜੀ,
ਬਹਿ ਜਾ।
ਇਹ ਗੱਲ ਤੁਸੀਂ ਸਿੱਧੀ ਕਹਿਤੀ ਜੀ, ਮੈਨੂੰ ਲੱਭਣੀ ਪੈਣੀ ਸੀ।
ਤੈਨੂੰ ਕਿਹਨੇ ਦੱਸਿਆ ਵੀ ਅਸੀਂ ਰਿਸ਼ਤਾ ਲੱਭਦੇ ਫਿਰਦੇ ਹਾਂ?
ਉਹ ਜੀ ਸਿਆਣੇ ਕਹਿੰਦੇ ਹੁੰਦੇ ਨਾ ਵੀ ਜਦੋਂ ਜਵਾਕ ਵੱਡੇ ਹੋ ਜਾਂਦੇ ਆ, ਮਾਂ-ਬਾਪ ਨੂੰ ਪਤਾ ਨਹੀਂ ਲੱਗਦਾ, ਲੋਕਾਂ ਨੂੰ ਪਤਾ ਲੱਗ ਜਾਂਦਾ।
ਹੂੰ,
ਨਾਲੇ ਮੇਰਾ ਤਾਂ ਕੰਮ ਹੀ ਇਹੀ ਹੈ ਜੀ, ਮੈਂ ਜਵਾਕਾਂ ਨੂੰ ਸਾਕ ਕਰਾ ਕੇ ਮਾਂ-ਬਾਪ ਨੂੰ ਸਿਰਖਰੂ ਕਰ ਦਿੰਦਾ ਜੀ। ਸਤਿ ਸ੍ਰੀ ਅਕਾਲ ਸਰਦਾਰਨੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਲਓ ਜੀ।
ਲਿਆ।
ਵੇ ਭਾਈ, ਆਹ ਤਾਂ ਤੇਰੀ ਬਹੁਤ ਚੰਗੀ ਗੱਲ ਆ, ਨਾਲੇ ਪੁੰਨ ਤੇ ਨਾਲੇ ਫਲੀਆਂ ਹੈਂ। ਅੱਗੇ ਕਿੰਨੇ ਕੁ ਰਿਸ਼ਤੇ ਕਰਾਏ ਆ?
ਰਿਸ਼ਤੇ ਤਾਂ ਬਥੇਰੇ ਕਰਾਏ ਆ ਜੀ, ਗਿਣਤੀ 'ਚ ਨਹੀਂ ਹੈਗੇ।
ਅੱਛਾ, ਹੂੰ
ਉਹ ਬਲਕਾਰ ਸਿੰਘ ਨੇ ਜੀ, ਉਹਦੇ ਮੁੰਡੇ ਨੂੰ ਰਿਸ਼ਤਾ ਮੈਂ ਕਰਵਾਇਆ ਸੀਗਾ।
ਹੂੰ
ਹੂੰ
ਉਹ ਸੁਰਜੀਤ ਸਿੰਘ ਜਿਹੜਾ ਡਾਕਖਾਨੇ 'ਚ ਲੱਗਿਆ ਹੋਇਆ ਜੀ, ਉਹਨੂੰ ਵੀ ਰਿਸ਼ਤਾ ਮੈਂ ਹੀ ਕਰਵਾਇਆ ਸੀਗਾ।
ਹੂੰ ਅੱਛਾ,
ਅੱਛਾ,
ਉਹ ਚੇਤਰਾਮ ਨੇ ਜੀ ਵਿਸਾਖੀ ਕਾ, ਉਹਦੀ ਕੁੜੀ ਨੂੰ ਵੀ ਰਿਸ਼ਤਾ ਮੈਂ ਹੀ ਕਰਵਾਇਆ ਸੀ।
ਚੇਤਰਾਮ
ਹਾਂਜੀ
ਲੈ।
ਵੀ ਉਹਨੂੰ ਤਾਂ ਮੈਂ ਚੰਗੀ ਤਰ੍ਹਾਂ ਜਾਣਦਾ।
ਬਸ ਜੀ। ਉਹ ਲੋਹਗੜ੍ਹ ਵਾਲੇ ਕੁਲਵੰਤ ਸਿੰਘ ਜੀ, ਉਹਨਾਂ ਦੇ ਮੁੰਡੇ ਨੂੰ ਰਿਸ਼ਤਾ ਮੈਂ ਹੀ ਕਰਵਾਇਆ ਜੀ। ਮੱਘਰ ਸਿੰਘ ਦਾ, ਜਿਹੜੇ ਉਹਦੀ ਪੋਤੀ।
ਉਹ ਬਸ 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 ਬਸ। ਆਪਣੀ ਇੱਕੋ ਇੱਕ ਧੀ ਆ, ਅਸੀਂ ਚਾਹੁੰਦੇ ਹਾਂ ਕਿ ਉਹਦਾ ਰਿਸ਼ਤਾ ਕਿਸੇ ਚੰਗੇ ਜਿਹੇ ਪਰਿਵਾਰ 'ਚ ਹੋ ਜਾਏ।
ਠੀਕ ਹੈ ਜੀ, ਹੋ ਜਾਊਗਾ ਜੀ। ਮੈਂ ਤੁਹਾਡੇ ਰੁਤਬੇ ਦੇ ਮੁਤਾਬਕ, ਖਾਨਦਾਨ ਦੇ ਮੁਤਾਬਕ ਵਧੀਆ ਜਿਹਾ ਰਿਸ਼ਤਾ ਲੱਭਦਾ ਜੀ।
ਹੂੰ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦਿਓ ਜੀ ਇਜਾਜ਼ਤ।
ਕੋਈ ਚਾਹ ਪਾਣੀ?
ਬਸ ਜੀ, ਹੁਣ ਜਿੱਦੇ ਚੰਗਾ ਦਿਨ ਆਊਗਾ, ਕਾਰਜ ਸਿਰੇ ਚੜੂਗਾ, ਉਹਦੇ ਚਾਹ ਪਾਣੀ ਵੀ ਛਕਾਂਗੇ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਚੰਗਾ।
ਮੈਂ ਕਿਹਾ ਸਿਆ,
ਹਾਂਜੀ ਹਾਂਜੀ, ਦੱਸੋ।
ਇੱਕ ਗੱਲ ਦਾ ਧਿਆਨ ਰੱਖੀ,
ਹਾਂਜੀ,
ਮੁੰਡਾ ਫੌਜੀ ਨਹੀਂ ਹੋਣਾ ਚਾਹੀਦਾ।
ਲਿਆ।
ਹਾਏ ਬੇਬੇ ਮਾਰਤਾ।
ਬਾਈ ਤੂੰ ਫਿਕਰ ਤਾਂ ਛੱਡ ਹੀ ਦੇ। ਇੰਨਾ ਤਗੜਾ ਤੇਰਾ ਪਰਿਵਾਰ, ਇੰਨੀ ਜ਼ਮੀਨ ਜਾਇਦਾਦ ਦਾ ਤੂੰ ਵਾਰਸ, ਉੱਪਰੋਂ ਫੌਜੀ ਨਾ, ਹੋਰ ਕੁੜੀ ਵਾਲਿਆਂ ਨੂੰ ਕੀ ਚਾਹੀਦਾ? ਛੁਣ ਛੁਣ ਨਾ ਨਹੀਂ। ਉਹ ਜਦ ਮੈਂ ਤੈਨੂੰ ਕਹਿਤਾ ਹੈ ਕੋਈ ਗੱਲ ਫਿਰ ਨਾ, ਤੂੰ ਤਿਆਰੀ ਖਿੱਚ ਆਪਣੀ ਕਾਕਾ ਬਸ। ਉਹ ਦੇਖ ਮਹਿੰਗਾ ਸਿੰਘ ਆਂਦਾ ਪਿਆ।
ਹੋ ਨਾ ਵੀ ਨਾ, ਇਹ ਰਿਸ਼ਤਾ ਨਹੀਂ ਹੋਣਾ। ਲਿਆਓ ਮੇਰੀ ਨਾਪਾ ਮੁੰਦੀ ਮੋੜੋ, ਲਿਆਓ ਲਿਆਓ ਲਿਆਓ।
ਉਹ ਤੂੰ ਗੱਲ ਤਾਂ ਰਸ ਕੀ ਹੋ ਗਈ?
ਯਾਰ ਉੱਥੇ ਮੈਂ ਗੋਲੀ ਖਾਣੀ ਹੈਗੀ? ਅਗਲੇ ਨੇ ਇੱਕ ਟੁੱਕ ਚ ਕਹਿਤਾ ਵੀ ਅਸੀਂ ਫੌਜੀ ਨੂੰ ਕੁੜੀ ਦੇਣੀ ਨਹੀਂ।
ਕੀ ਮਤਲਬ?
ਮਤਲਬ ਮਤਲਬ ਨਹੀਂ ਪਤਾ।
ਨੂੰ ਮਤਲਬ ਕਿਉਂ ਨਹੀਂ ਪਤਾ? ਕੋਈ ਤਾਂ ਗੱਲ ਹੋਈ ਹੋਣੀ ਯਾਰ, ਖੁੱਲ ਕੇ ਦੱਸ ਕੀ ਬੋਲੀ ਜਾਂਦਾ
ਮਹਿੰਗੇ ਨੂੰ ਮਹਿੰਗੇ ਦੇ ਕੰਮ ਨਾ ਸਮਝਾਓ। ਪਹਿਲਾਂ ਕੁੜੀ ਵਾਲਿਆਂ ਦੀ ਪਸੰਦ ਪੁੱਛੋ, ਫੇਰ ਅੱਗੇ ਗੱਲ ਤੋਰੀ ਦੀ ਹੈ। ਸੌ ਤਰ੍ਹਾਂ ਦੇ ਪਰਦੇ ਰੱਖਣੇ ਪੈਂਦੇ ਨੇ।
ਤੇਰੇ ਕਹਿਣ ਦਾ ਮਤਲਬ ਉਹਨਾਂ ਨੇ ਫੌਜੀ ਨੂੰ ਰਿਸ਼ਤਾ ਨਹੀਂ ਦੇਣਾ, ਤੇ ਤੂੰ ਮੇਰੇ ਬਾਰੇ ਕੋਈ ਗੱਲ ਵੀ ਨਹੀਂ ਕੀਤੀ।
ਨਹੀਂ ਦੇਣਾ। ਨਹੀਂ ਕੀਤੀ ਯਾਰ, ਤੇਰੀ ਤਾਂ ਉੱਥੇ ਗੱਲ ਹੀ ਨਹੀਂ ਚੱਲੀ ਕੋਈ।
ਨਾ। ਫੇਰ ਤੂੰ ਉੱਥੇ ਕਰਨ ਕੀ ਗਿਆ ਸੀ? ਮਿੱਟੀ ਖੋਦਣ?
ਭੋਲੇ
ਓਏ।
ਬਾਈ ਮੈਨੂੰ ਗੱਲ ਸਮਝ ਨਹੀਂ ਆਈ, ਲੰਬਰਦਾਰ ਨੂੰ ਫੌਜੀ ਦਾ ਰਿਸ਼ਤਾ ਕਿਉਂ ਨਹੀਂ ਮਨਜ਼ੂਰ ਬਈ?
ਭੋਲਿਆ, ਇਹ ਗੱਲ ਤਾਂ ਹੁਣ ਚੰਨ ਕੌਰ ਹੀ ਦੱਸ ਸਕਦੀ। ਰਿਸ਼ਤਾ ਭੇਜਿਆ ਸੀ ਮਹਿੰਗੇ ਹੱਥ, ਤੇਰੇ ਬਾਪੂ ਨੇ ਮਨਾ ਕਰਤਾ, ਕਹਿੰਦਾ ਫੌਜੀ ਨੂੰ ਰਿਸ਼ਤਾ ਨਹੀਂ ਕਰਨਾ।
ਫੌਜੀ ਨੂੰ ਰਿਸ਼ਤਾ ਨਹੀਂ ਕਰਨਾ, ਬਾਪੂ ਨੇ ਕਿਹਾ।
ਹਾਂ, ਤੇਰੇ ਬਾਪੂ ਨੇ ਕਿਹਾ। ਕਿਉਂ ਭਲਾ?
ਨਾ ਹੁਣ ਅਸੀਂ ਕੁੜੀਆਂ ਕਿਵੇਂ ਪੁੱਛੀਏ ਵੀ ਫੌਜੀ ਨੂੰ ਰਿਸ਼ਤਾ ਕਿਉਂ ਨਹੀਂ ਕਰਨਾ?
ਫਿਰ ਇਹਦਾ ਹੱਲ ਕੀ ਆ ਹੁਣ?
ਇਸ ਦਾ ਤਾਂ ਇੱਕੋ ਹੀ ਹੱਲ ਹੈ, ਤੁਸੀਂ ਫੌਜ ਦੀ ਨੌਕਰੀ ਛੱਡ ਦਿਓ।
ਕੀ ਕਿਹਾ? ਫੌਜ ਦੀ ਨੌਕਰੀ ਛੱਡ ਦੋ? ਦੇਖ ਚੰਨ ਕੁਰੇ, ਨੌਕਰੀ ਤੇ ਨਹੀਂ ਮੈਂ ਛੱਡ ਸਕਦਾ। ਤੈਨੂੰ ਪਿਆਰ ਕਰਦਾ ਠੀਕ ਆ, ਪਰ ਆਪਣੇ ਪਿਆਰ ਖਾਤਰ ਨਾ ਦੇਸ਼ ਨਾਲ ਗਦਾਰੀ ਨਹੀਂ ਕਰ ਸਕਦਾ। ਇਹ ਵਰਦੀ ਤਾਂ ਹੁਣ ਉਦੋਂ ਹੀ ਲਹੂਗੀ ਜਦੋਂ ਇਹ ਸਰੀਰ ਸੜ ਕੇ ਸੁਆਹ ਹੋ ਗਿਆ। ਬਾਕੀ ਤੂੰ ਜੋ ਮਰਜ਼ੀ ਕਹਿ, ਮੈਂ ਕਰਨ ਨੂੰ ਤਿਆਰ ਹਾਂ।
ਤੁਸੀਂ ਫੌਜ ਦੀ ਨੌਕਰੀ ਨਹੀਂ ਛੱਡ ਸਕਦੇ ਤੇ ਬਾਪੂ ਨੇ ਫੌਜੀ ਨਾਲ ਵਿਆਹ ਨਹੀਂ ਕਰਨਾ। ਮੈਂ ਕੀ ਕਰਾਂ? ਮੈਂ ਤਾਂ ਬਸ ਇੰਨਾ ਚਾਹੁੰਦੀ ਹਾਂ ਕਿ ਜਦੋਂ ਮੇਰੀ ਡੋਲੀ ਉੱਠੇ, ਉਹ ਤੁਹਾਡੇ ਘਰ ਜਾਵੇ। ਇਸ ਦਿਲ 'ਚ ਕੋਈ ਹੋਰ ਨਹੀਂ ਵਸ ਸਕਦਾ। ਨਾਲੇ ਮੈਂ ਤਾਂ ਸੁਣਿਆ ਸੀ ਕਿ ਫੌਜੀ ਪਿਆਰ ਤੇ ਮੈਦਾਨ ਦੀ ਜੰਗ ਵਿੱਚ ਕਦੇ ਨਹੀਂ ਹਾਰਦਾ।
ਆਹ ਗੱਲ ਤਾਂ ਮੈਂ ਵੀ ਸੁਣੀ ਆ।
ਹੂੰ, ਮੈਂ ਮੈਂ ਵੀ।
ਮੈਨੂੰ ਸਾਡੇ ਪਿਆਰ ਦੀ ਸਹੁੰ, ਹੁਣ ਤੇਰੀ ਡੋਲੀ ਸਿਰਫ ਮੇਰੇ ਘਰ ਹੀ ਜਾਊਗੀ।